Waheguru ji ਕਾ khalsa, waheguru ਜੀ ਕੀ ਫਤਿਹ। Guru Nanak Sahib ji ਜਦ ਯਾਤਰਾ ਤੇ ਗਏ, ਉਹਨਾਂ ਨੇ ਆਪਣਾ ਵਿਚਾਰ ਲੋਕਾਂ ਤੱਕ ਪਹੁੰਚਾਇਆ। ਕੀ ਵਿਚਾਰ ਸੀ ਉਹਨਾਂ ਦਾ, ਕੀ ਕਹਿਣਾ ਚਾਹੁੰਦੇ ਸੀ ਤੇ ਅੱਜ ਵੀ ਉਹ ਕੀ ਕਹਿ ਰਹੇ ਨੇ? ਹਾਂਜੀ, ਉਹ ਜਦ ਵੱਖ-ਵੱਖ ਧਰਮ ਖੇਤਰਾਂ ਤੇ ਗਏ, ਲੋਕਾਂ ਨੂੰ ਕਈ ਕਿਸਮ ਦੇ ਕਰਮਕਾਂਡ ਕਰਦੇ ਵੇਖਿਆ, ਤਾਂ ਉਹਨਾਂ ਨੂੰ ਉਸ ਕਰਮਕਾਂਡਾਂ ਤੋਂ ਬਾਹਰ ਕੱਢਣ ਲਈ ਉਹਨਾਂ ਨੇ ਤਰਕ ਦਿੱਤਾ, ਸਮਝੌਤਾ ਦਿੱਤਾ, ਸਮਝ ਦਿੱਤੀ। ਕਈ ਕਿਸਮ ਦੇ ਕਰਮਕਾਂਡ ਸਮਾਜ ਵਿੱਚ ਪ੍ਰਚਲਿਤ ਸੀਗੇ ਤੇ ਅੱਜ ਵੀ ਉਹੀ ਕਰਮਕਾਂਡ ਅੱਜ ਵੀ ਪ੍ਰਚਲਿਤ ਹੈਗੇ। ਵੱਖ-ਵੱਖ ਕੌਮਾਂ ਉਹ ਕਰਮਕਾਂਡ ਕਰੀ ਜਾਂਦੀਆਂ ਨੇ ਤੇ ਜਿਹੜੇ ਕਰਮਕਾਂਡ ਤੋਂ ਬਚਾਏ ਗਏ ਸੀ ਉਹ guru ਦੇ sikh ਬਣ ਗਏ, ਪਰ ਅੱਜ guru ਦੇ sikh ਹੀ ਦੁਬਾਰਾ ਉਸ ਕਰਮਕਾਂਡਾਂ 'ਚ ਪੈ ਗਏ ਨੇ ਤੇ guru ਸਾਹਿਬ ਦੀ ਉਹ ਗੱਲ ਅੱਜ ਵੀ ਪੂਰੀ ਤਰ੍ਹਾਂ ਸਹੀ ਬੈਠਦੀ ਹੈ, ਕਿਉਂਕਿ ਕਰਮਕਾਂਡ ਜਿਹੜੇ ਨੇ ਉਹਨਾਂ ਦਾ ਕੋਈ ਤਰਕ, ਕੋਈ ਲੈਣਾ ਦੇਣਾ ਨਹੀਂ ਹੈ ਸਾਡੀ ਆਤਮਾ ਨਾਲ। ਕਰਮਕਾਂਡ ਜਿਹੜੇ ਕੀਤੇ ਗਏ ਉਹ ਸਿਰਫ ਤੇ ਸਿਰਫ ਸਰੀਰਕ ਤੌਰ ਤੇ ਅਸੀਂ ਕਰਮਕਾਂਡ ਕਰਦੇ ਹਾਂ। ਸਰੀਰਕ ਤੌਰ ਤੇ ਕੀਤੇ ਹੋਏ ਕਰਮਕਾਂਡਾਂ ਦਾ ਸਾਡੇ ਮਨ ਤੇ ਪ੍ਰਭਾਵ, ਕੋਈ ਫਰਕ ਕੁਝ ਨਹੀਂ ਪਏਗਾ। ਉਹਦੇ ਨਾਲ ਸਾਨੂੰ ਜੀਵਨ ਦਾ ਕੋਈ ਜਾਂਚ, ਜੀਵਨ ਜੀਣ ਦੀ ਜਾਂਚ, ਨਾ ਹੀ ਜੀਵਨ ਨੂੰ ਸੌਖਾ, ਨਾ ਹੀ ਜੀਵਨ ਮੁਕਤ ਹੋਣ ਦੇ ਜਾਂਚ ਪ੍ਰਾਪਤ ਹੋਏਗੀ। ਸਾਨੂੰ ਗਿਆਨ, ਸੋਚ, ਵਿਚਾਰ, ਉਹਦੇ ਨਾਲ ਹੀ ਸਾਡਾ ਜੀਵਨ ਮੁਕਤ ਹੋ ਸਕੇਗਾ, ਯਾਨੀ ਜੀਂਦੇ ਜੀ ਅਸੀਂ ਮੁਕਤ ਹੋ ਜਾਵਾਂਗੇ। ਮਰਨ ਤੋਂ ਬਾਅਦ ਮੁਕਤੀ ਕਿਹਨੇ ਦੇਖੀ ਹੈ ਔਰ ਮਰਨ ਤੋਂ ਬਾਅਦ ਸਾਨੂੰ ਮੁਕਤ ਕੌਣ ਕਰਾਏਗਾ? ਹਾਂਜੀ, guru ਸਾਹਿਬ ਕਹਿੰਦੇ ਨੇ, ਐਸਾ ਜੋਗ ਕਮਾਈਏ ਜੀਵਤੇ ਹੀ ਮਰ ਜਾਈਏ। ਜੀਂਦੇ ਜੀ ਅਸੀਂ ਮਰ ਜਾਈਏ। ਇਹਦਾ ਮਤਲਬ ਇਹ ਨਹੀਂ ਅਸੀਂ ਸੁਸਾਈਡ ਕਰ ਲਈਏ, ਖੁਦਕੁਸ਼ੀ ਕਰ ਲਈਏ, ਨਹੀਂ। guru ਸਾਹਿਬ ਕਹਿੰਦੇ ਆ ਆਪਣੇ ਆਪ ਨੂੰ, ਮੈਂ ਨੂੰ ਮਾਰ ਦਈਏ ਆਪਾਂ, ਇਹੋ ਜਿਹਾ ਜੋਗ ਕਮਾਈਏ। ਜੋਗ ਯਾਨੀ ਜੁੜਨਾ, ਉਸ ਪਰਮਾਤਮਾ ਨਾਲ ਏਦਾਂ ਜੁੜ ਜਾਈਏ ਕਿ ਅਸੀਂ ਜੀਵਤੇ ਜੀਵਤੇ ਯਾਨੀ ਜੀਂਦੇ ਜੀਂਦੇ ਅਸੀਂ ਆਪਣੀ ਹਉ ਨੂੰ, ਆਪਣੇ ਆਪ ਨੂੰ, ਆਪਣੀ ਮੈਂ ਨੂੰ ਅਸੀਂ ਮਾਰ ਦਈਏ ਤੇ ਪਰਮਾਤਮਾ ਨਾਲ ਜੀਂਦੇ ਜੀ ਇੱਕਮਿਕ ਹੋ ਜਾਈਏ। ਜਿੱਦਾਂ ਉਹਨਾਂ ਨੇ ਕਰਮ ਕਾਂਡਾਂ ਤੇ ਵਾਰ ਕੀਤਾ, ਸਮਝਾ ਕੇ ਲੋਕਾਂ ਨੂੰ ਇਹ ਦੱਸਿਆ ਕਿ ਕਰਮ ਕਾਂਡਾਂ ਨਾਲ ਜੀਵਨ ਬਿਹਤਰ ਨਹੀਂ ਬਣੇਗਾ, ਜੀਵਨ ਹੋਰ ਦੁਖੀ ਹੋ ਜਾਏਗਾ। ਜਿੱਦਾਂ ਆਪਾਂ ਕਹਿੰਦੇ ਆਏ ਹਾਂ ਜਨੇਊ ਦੀ ਰਸਮ, ਉਹਨਾਂ ਨੇ ਜਨੇਊ ਦੀ ਰਸਮ ਤੇ ਪ੍ਰਸ਼ਨ ਚਿੰਨ੍ਹ ਕੀਤਾ। ਉੱਦਾਂ ਹੀ ਜਦ ਉਹ ਵੱਖ-ਵੱਖ ਧਰਮ ਸਥਾਨਾਂ ਤੇ ਗਏ, ਗਿਆ, ਹਰਿਦੁਆਰ, ਹੋਰ ਕਈ ਸਥਾਨਾਂ ਤੇ ਜਿੱਥੇ ਸ਼ਰਾਧ ਕੀਤੇ ਜਾਂਦੇ ਆ, ਤੇ ਸ਼ਰਾਧ ਕਰਦੇ ਦੇਖ ਸੰਗਤਾਂ ਨੂੰ ਉਹਨਾਂ ਨੇ ਉਹਨਾਂ ਨੂੰ ਪ੍ਰਸ਼ਨ ਕੀਤੇ ਕਿ ਤੁਹਾਡੇ ਬਜ਼ੁਰਗਾਂ ਨੂੰ ਆਤਮਿਕ ਜੇ ਮੁਕਤੀ ਦੇਣੀ ਆ ਤੇ ਸ਼ਰਾਧ ਨਾਲ ਕੁਝ ਨਹੀਂ ਹੋਣਾ, ਕਿਉਂਕਿ ਤੁਹਾਡੇ ਬਜ਼ੁਰਗ ਜਿਹੜੇ ਨੇ ਅੱਜ ਦੀ ਤਰੀਕ 'ਚ ਕਿਸ ਜੋਨੀ 'ਚ ਆ, ਕਿੱਥੇ ਆ, ਕੀ ਹੈ, ਕਿੱਥੇ ਨਹੀਂ ਹੈ, ਇਹ ਤੁਹਾਨੂੰ ਵੀ ਨਹੀਂ ਆਪ ਪਤਾ। ਜੇ ਭਾਂਡਾ ਮੁਕਤ ਕਰਾ ਸਕਦਾ ਉਹਨਾਂ ਨੂੰ ਇਹ ਸ਼ਰਾਧ ਦੀ ਰਸਮ ਨਾਲ, ਤਦ ਤਾਂ ਤੁਹਾਡੇ ਸਾਰੇ ਬਜ਼ੁਰਗ ਜਿਹੜੇ ਆ ਮੁਕਤ ਹੋ ਜਾਣੇ ਚਾਹੀਦੇ ਸੀ। ਲੇਕਿਨ ਨਹੀਂ, ਮੁਕਤੀ ਪਾਉਣ ਦਾ ਇਹ ਕੋਈ ਤਰੀਕਾ ਨਹੀਂ ਹੈ। ਮੁਕਤੀ ਜੇ ਪਾਉਣੀ ਆ ਤੇ ਜੀਵਨ 'ਚ ਜੀਂਦੇ ਜੀ ਇਹੋ ਜਿਹੇ ਕਰਮ ਕਰਨੇ ਪੈਣਗੇ ਜਿਹਦੇ ਨਾਲ ਅਸੀਂ ਜੀਂਦੇ ਜੀ ਮੁਕਤ ਹੋ ਜਾਈਏ। ਮਰਨ ਤੋਂ ਬਾਅਦ ਸਾਡੀ ਕੋਈ ਮੁਕਤੀ ਨਹੀਂ ਕਰਾ ਸਕਦਾ। ਜਿੱਦਾਂ ਅਸੀਂ ਖਾਣਾ ਖਾਂਦੇ ਆ, ਖਾ ਕੇ ਸਾਡੇ ਸਰੀਰ ਨੂੰ ਤਸੱਲੀ ਆਉਂਦੀ ਹੈ, ਸਾਡੇ ਸਰੀਰ ਨੂੰ ਤਸੱਲੀ ਆਉਂਦੀ ਹੈ, ਹੈ ਨਾ? ਉਸੇ ਤਰ੍ਹਾਂ ਮਰਨ ਤੋਂ ਬਾਅਦ ਸਾਡੀ ਰੂਹ, ਸਾਡੀ ਆਤਮਾ ਨੂੰ ਤੁਸੀਂ ਕੀ ਖਵਾਓਗੇ? ਆਤਮਾ, ਚੇਤਨਾ ਤੇ ਸਾਡੀ ਅਵਸਥਾ ਉਹ ਅੱਖਾਂ ਨਾਲ ਦੇਖੀ ਨਹੀਂ ਜਾਂਦੀ, ਉਹ ਸੂਖਸ਼ਮ ਹੈਗੀ ਤੇ ਉਹ ਮਨ ਦੇ ਤੌਰ ਤੇ, ਯਾਨੀ ਸੂਖਸ਼ਮ ਤੌਰ ਤੇ ਹੀ ਉਹਨੂੰ ਮੁਕਤ ਕਰਾਇਆ ਜਾ ਸਕਦਾ। ਜਿਹੜੀ ਚੀਜ਼ ਦਿਸਦੀ ਆ ਉਹਨੂੰ ਦਿਸਦੀ ਹੋਈ ਚੀਜ਼ ਨਾਲ ਉਹਦਾ ਹੱਲ ਕੀਤਾ ਜਾ ਸਕਦਾ, ਪਰ ਜਿਹੜਾ ਮਨ, ਜਿਹੜੀ ਆਤਮਾ, ਜਿਹੜੀ ਚੇਤਨਾ ਆ, ਉਹ ਤਾਂ ਦਿਸਦੀ ਨਹੀਂ ਕਿਸੇ ਨੂੰ, ਤੇ ਉਹਦੀ ਮੁਕਤ ਮੁਕਤੀ ਹੋਏਗੀ ਕਿਸ ਤਰ੍ਹਾਂ? ਉਹਦੀ ਮੁਕਤੀ ਸਿਰਫ ਤੇ ਸਿਰਫ ਪਰਮਾਤਮਾ ਦੇ ਭਜਨ ਗਾਉਣ ਨੂੰ, ਉਹਨਾਂ ਦੇ ਨਾਮ, ਉਹਨਾਂ ਦੀ ਸਿਫਤ ਸਲਾਹ ਕਰਨ ਨੂੰ ਤੇ ਚੰਗਾ ਜੀਵਨ ਜੀਣ ਨੂੰ। ਜੇ ਅਸੀਂ ਇਮਾਨਦਾਰੀ ਨਾਲ ਸੱਚੀ ਰੋਟੀ, ਹੱਕ ਦੀ ਕਮਾਈ ਖਾਵਾਂਗੇ, ਹੱਕ ਦੀ ਕਮਾਈ ਕਰਾਂਗੇ, ਦੂਜਿਆਂ ਦਾ ਦਿਲ ਨਾ ਦੁਖਾ ਕੇ, ਦੂਜਿਆਂ ਨੂੰ ਚੋਰੀ ਠੱਗੀ ਨਾ ਕਰਕੇ ਅਸੀਂ ਆਪਣਾ ਜੀਵਨ ਜੇ ਸੱਚਾ ਸੁੱਚਾ ਬਣਾਵਾਂਗੇ ਤੇ ਅਸੀਂ ਜੀਵਨ 'ਚ ਹੀ ਮੁਕਤ ਹੋ ਜਾਵਾਂਗੇ। ਕਿਉਂਕਿ ਅਸੀਂ ਆਪਣੇ ਜੀਵਨ 'ਚ ਕਈ ਕੰਮ ਇਹੋ ਜਿਹੇ ਕਰਦੇ ਹਾਂ ਜਿਹਦੇ ਕਰਕੇ ਸਾਡੀ ਆਤਮਾ, ਸਾਡੀ ਚੇਤਨਾ, ਸਾਡਾ ਮਨ ਮੈਲਾ ਹੋ ਜਾਂਦਾ ਹੈ। ਉਸ ਮੈਲੇ ਮਨ ਨੂੰ, ਉਸ ਮੈਲੀ ਚੇਤਨਾ ਅਵਸਥਾ ਨੂੰ, ਉਸ ਮੈਲੀ ਆਤਮਾ ਨੂੰ ਅਸੀਂ ਮਰਨ ਤੋਂ ਬਾਅਦ ਕਿੱਦਾਂ ਮੁਕਤ ਕਰਾਵਾਂਗੇ? ਹਾਂਜੀ, ਮੁਕਤ ਜੇ ਕਰਾਉਣਾ ਆ ਤੇ ਕਰਮ ਕਾਂਡਾਂ ਨੂੰ ਛੱਡਣਾ ਪਏਗਾ। ਤੇ ਇਸ ਕਰਕੇ ਗੁਰੂ ਸਾਹਿਬ ਨੇ ਇੱਦਾਂ ਦੇ ਕਈ ਰੀਤ ਰਿਵਾਜ ਜਿਹੜੇ ਕਿ ਪ੍ਰਚਲਿਤ ਸੀ, ਸਾਰਿਆਂ ਨੇ ਉਹ ਪ੍ਰਚਲਿਤ ਕਰਮ ਕਾਂਡਾਂ ਨੂੰ ਕਰਨ ਦਾ ਬੀੜਾ ਚੁੱਕ ਲਿਆ ਸੀਗਾ। ਤੇ ਅੱਜ ਵੀ ਸਾਡੇ ਆਪਣੀ ਗੁਰਸਿੱਖ ਗੁਰੂ ਨਾਨਕ ਨਾਮ ਲੇਵਾ ਉਹ ਕਰਮ ਕਾਂਡਾਂ 'ਚ ਉਲਝ ਗਏ ਨੇ। ਉਹਨਾਂ ਨੂੰ ਲੱਗਦਾ ਹੈ ਜਿਹੜੀ ਬਹੁਤਾਇਤ ਕੌਮ ਕਰ ਰਹੀ ਆ ਉਹ ਸਹੀ ਆ, ਪਰ ਤੁਸੀਂ ਗੁਰੂ ਤੇ ਭਰੋਸਾ ਨਹੀਂ ਕਰ ਰਹੇ, ਗੁਰੂ ਦੀ ਸਮਝ ਤੇ ਭਰੋਸਾ ਨਹੀਂ ਕਰ ਰਹੇ, ਗੁਰੂ ਦੀ ਮੱਤ ਤੇ ਭਰੋਸਾ ਨਹੀਂ ਕਰ ਰਹੇ। ਜੇ ਤੁਸੀਂ ਗੁਰੂ ਦੀ ਮੱਤ ਤੇ ਭਰੋਸਾ ਨਹੀਂ ਕਰੋਗੇ ਤਾਂ ਤੁਸੀਂ ਗੁਰੂ ਕਿੱਦਾਂ ਪ੍ਰਾਪਤ ਕਰੋਗੇ? ਉਹ ਮੁਕਤੀ ਕਿੱਦਾਂ ਪ੍ਰਾਪਤ ਕਰੋਗੇ? ਗੁਰੂ ਤਾਂ ਸਾਰਿਆਂ ਨੂੰ ਤਾਰਨ ਆਇਆ ਹੈ, ਸਾਨੂੰ ਮੁਕਤ ਕਰਨ ਆਇਆ। ਆਪ ਮੁਕਤ ਅਵਰੇ ਮੁਕਤ ਕਰਾ, ਯਾਨੀ ਖੁਦ ਵੀ ਮੁਕਤ ਆ ਤੇ ਸਾਨੂੰ ਵੀ ਮੁਕਤੀ ਦਾ ਦਵਾਰ ਦੇ ਰਿਹਾ। Waheguru ਜੀ ਕਾ khalsa, waheguru ਜੀ ਕੀ ਫਤਿਹ।